ਇੱਕ ਅਜਿਹੀ ਚੀਜ਼ ਜਿਸ ਨੂੰ ਖਾਣ ਦੇ ਨਾਲ ਦਸਮ ਦੁਆਰ ਖੁੱਲ੍ਹ ਜਾਂਦਾ। ਇਸ ਗੱਲ ਦੇ ਉੱਤੇ ਯਕੀਨ ਆਵੇ ਜਾਂ ਨਾ ਆਵੇ, ਪਰ ਇਹ ਗੱਲ ਸੌ ਪਰਸੈਂਟ ਸੱਚ ਆ। ਆਤਮਿਕ ਜਿੰਨੇ ਵੀ ਅਨੁਭਵ ਆ ਉਹ ਹੋਣੇ ਸ਼ੁਰੂ ਹੋ ਜਾਂਦੇ ਆ। ਹੁਣ ਸੋਚੋ ਅਜਿਹਾ ਕੀ ਖਾਣਾ ਜਿਸ ਦੇ ਨਾਲ ਸਾਡਾ ਵੀ ਭਲਾ ਹੋ ਜਾਵੇ। ਹੁਣ ਖਾਂਦੇ ਤਾਂ ਆਪਾਂ ਸਦੀਆਂ ਤੋਂ ਆਏ ਆ, ਪਰ ਖਾਣ ਦੇ ਨਾਲ ਕਿਸ ਦਾ ਭਲਾ ਹੋਇਆ? ਖਾਣ ਪੀਣ ਵਾਲੇ ਸਾਰੇ ਹੀ ਜੂਨਾਂ ਦੇ ਵਿੱਚ ਜਾ ਰਹੇ ਆ। ਇਸ ਦਾ ਮਤਲਬ ਅਸੀਂ ਗਲਤ ਖਾ ਪੀ ਰਹੇ ਹਾਂ। ਨਾ ਖਾਣ ਦਾ ਪਤਾ, ਨਾ ਪੀਣ ਦਾ ਪਤਾ ਤੇ ਨਾ ਹੀ ਇਸ਼ਨਾਨ ਕਰਨ ਦਾ ਪਤਾ। ਸਭ ਤੋਂ ਪਹਿਲਾਂ ਆਪਾਂ ਇੱਕ ਸ਼ਬਦ ਦੀ ਵਿਚਾਰ ਕਰੀਏ, ਛੱਤੀ ਅੰਮ੍ਰਿਤ ਭੋਜਨ ਖਾਣਾ। ਮਹਾਰਾਜ ਕਹਿੰਦੇ ਜਿਹਦੀ ਕਿਰਪਾ ਦੇ ਨਾਲ ਤੂੰ ਅਨੇਕਾਂ ਕਿਸਮਾਂ ਦੇ ਅਨੇਕਾਂ ਹੀ ਕਿਸਮਾਂ ਦੇ ਤੂੰ ਭੋਜਨ ਖਾ ਰਿਹਾ। ਫਿਰ ਕੀ ਕਹਿੰਦੇ? ਕਹਿੰਦੇ ਸੇਜ ਸੁਖਾਲੀ ਸੀਤਲ ਪਵਨਾ ਸਹਿਜ ਕੇਲ ਰੰਗ ਕਰਨਾ ਜੀਉ। ਮਹਾਰਾਜ ਕਹਿੰਦੇ ਆਰਾਮ ਕਰਨ ਲਈ, ਸੁੱਖ ਲੈਣ ਵਾਸਤੇ ਮੰਜੇ ਬਿਸਤਰੇ ਸਾਰਾ ਕੁਝ ਮਿਲਿਆ ਆ, ਠੰਡੀ ਹਵਾ ਦਾ ਆਪਾਂ ਆਨੰਦ ਮਾਣਦੇ ਹਾਂ। ਤੇ ਕਹਿੰਦੇ ਇਸੇ ਬੇਫਿਕਰੀ ਦੇ ਵਿੱਚ ਸਾਰੇ ਜੋ ਖੇਡ ਤਮਾਸ਼ੇ ਆਪਾਂ ਕਰਦੇ ਪਏ ਹਾਂ। ਮਹਾਰਾਜ ਕਹਿੰਦੇ ਹੁਣ ਸਾਨੂੰ ਇੱਕ ਦਾਤ ਦਿਓ। ਕੀ ਦਿਓ? ਕਹਿੰਦੇ ਸਾ ਬਿਧ ਦੀਜੈ ਜਿਤ ਵਿਸਰੇ ਨਹੀਂ। ਕਹਿੰਦੇ ਮਹਾਰਾਜ ਮੈਨੂੰ ਕੋਈ ਅਜਿਹੀ ਅਕਲ ਦੇ ਦਿਓ ਜਿਹਦੀ ਬਰਕਤ ਦੇ ਨਾਲ ਮੈਨੂੰ ਉਹ ਕਦੀ ਭੁੱਲੇ ਨਾ। ਮਹਾਰਾਜ ਕਹਿੰਦੇ ਵਾਹਿਗੁਰੂ ਨੂੰ ਵਿਸਾਰਨਾ ਨਹੀਂ ਹੈ, ਯਾਦ ਰੱਖਣਾ ਆ। ਖਾਣਾ ਅੰਦਰ ਜਾਂਦਾ ਤਾਂ ਸਾਡਾ ਪੇਟ ਰੱਜਦਾ, ਜੇ ਧਿਆਨ ਅੰਦਰ ਜਾਵੇਗਾ ਤਾਂ ਸਾਡਾ ਮਨ ਰੱਜੇਗਾ। ਹੁਣ ਧਿਆਨ ਨੂੰ ਸਿਮਰਨ ਦੇ ਨਾਲ ਹੀ ਅੰਦਰ ਲੈ ਕੇ ਜਾਣਾ। ਜਦੋਂ ਕਿਹਾ ਵਾਹੇ ਤਾਂ ਚੱਲ ਸੁਰਤੀ ਅੰਦਰ, ਜਦੋਂ ਕਿਹਾ ਗੁਰੂ ਚੱਲ ਸੁਰਤੀ ਉੱਪਰ। ਇਸ ਦਾ ਮੀਨ ਅਸੀਂ ਸਿਮਰਨ ਦਾ ਭੋਜਨ ਕਰਨਾ ਆ, ਉਹ ਭੋਜਨ ਖਾਣਾ ਆਪਾਂ। ਇਸ ਦੇ ਨਾਲ ਹੀ ਦਸਮ ਦੁਆਰ ਖੁੱਲ੍ਹਦਾ। ਬਾਕੀ ਜਿੰਨੇ ਵੀ ਭੁਲੇਖੇ ਆ ਉਹ ਕੱਢ ਦਿਓ। ਹੁਣ ਖਾਣ ਬਾਰੇ ਪਤਾ ਲੱਗ ਗਿਆ, ਸਿਮਰਨ ਦਾ ਅਸੀਂ ਭੋਜਨ ਛਕਣਾ ਆ। ਤੇ ਪੀਣਾ ਕੀ ਹੈ ਆਪਾਂ? ਅਸੀਂ ਅੰਮ੍ਰਿਤ ਪੀਣਾ, ਜਿਸ ਦੇ ਨਾਲ ਤ੍ਰਿਪਤੀ ਹੁੰਦੀ ਆ, ਮਨ ਸਾਡੇ ਨੂੰ ਰੱਜ ਆਉਂਦਾ। ਜਦੋਂ ਸਿਮਰਨ ਦਾ ਭੋਜਨ ਅਸੀਂ ਹਰ ਸਮੇਂ ਛਕਾਂਗੇ, ਫਿਰ ਪੀਣ ਨੂੰ ਅੰਮ੍ਰਿਤ ਰਸ ਵੀ ਮਿਲੇਗਾ। ਇਸ ਨਾਮ ਰਸ ਬਾਰੇ ਮਹਾਰਾਜ ਕੀ ਕਹਿੰਦੇ ਆ? ਹਰ ਰਸ ਕੇ ਮਾਤੇ ਮਨ ਸਦਾ ਆਨੰਦ। ਜਿਸ ਜੀਵ ਨੂੰ ਪ੍ਰਮਾਤਮਾ ਦੇ ਨਾਮ ਰਸ ਦਾ ਖੁਮਾਰੀ ਚੜ੍ਹੀ ਰਹਿੰਦੀ ਨਾ ਵੀ ਹਾਂ ਵੀ ਨਾਮ ਰਸ ਪੀਣਾ, ਨਾਮ ਰਸ ਪੀਣਾ, ਕਹਿਣ ਦਾ ਭਾਵ ਜਿਹੜਾ ਪ੍ਰਮਾਤਮਾ ਵਾਸਤੇ ਆਸ਼ਿਕ ਆ, ਪ੍ਰਮਾਤਮਾ ਦੇ ਨਾਮ ਦੇ ਰਸ ਦੇ ਵਿੱਚ ਉਹ ਜੀਵ ਦਾ ਜਿਹੜਾ ਮਨ ਆ ਸਦਾ ਆਨੰਦ ਦੇ ਵਿੱਚ ਟਿਕਿਆ ਰਹਿੰਦਾ। ਫਿਰ ਕੀ ਕਹਿੰਦੇ ਮਹਾਰਾਜ? ਆਨ ਰਸਾ ਮਹਿ ਵਿਆਪੈ ਚਿੰਦ। ਹੁਣ ਜਿਹੜਾ ਜੀਵ ਦੁਨੀਆ ਦੇ ਰਸ ਵਿੱਚ ਪਿਆ ਰਹਿੰਦਾ ਆ, ਉਹਨੂੰ ਹਰ ਸਮੇਂ ਚਿੰਤਾ ਫਿਕਰ ਸਤਾਉਂਦੀ ਰਹਿੰਦੀ ਆ, ਆਹ ਕਿੱਦਾਂ ਹੋਊ, ਉਹ ਕਿੱਦਾਂ ਹੋਊ। ਹਰ ਰਸ ਪੀਵੇ ਅਲਮਸਤ ਮਤਵਾਰਾ। ਹੁਣ ਜਿਸ ਜੀਵ ਨੂੰ ਪਰਮਾਤਮਾ ਦੇ ਨਾਮ ਦਾ ਰਸ ਆ ਗਿਆ, ਉਹ ਅਸਲੀ ਮਸਤ ਆ। ਨਾਮ ਰਸ ਦਾ ਉਹ ਜੀਵ ਆਸ਼ਿਕ ਬਣ ਜਾਂਦਾ। ਜਦੋਂ ਪਰਮਾਤਮਾ ਦਾ ਨਾਮ, ਉਹਦਾ ਰਸ ਸਾਨੂੰ ਆ ਗਿਆ ਹਨਾ, ਫਿਰ ਮਹਾਰਾਜ ਪਤਾ ਕੀ ਕਹਿੰਦੇ? ਆਨ ਰਸਾ ਸਭ ਹੋਸ਼ੇ ਰੇ।
ਬਾਕੀ ਦੁਨੀਆ ਦੇ ਜਿੰਨੇ ਵੀ ਰਸ ਆ, ਜਿੰਨੇ ਵੀ ਪਦਾਰਥ ਆ, ਸਾਰੇ ਉਸ ਰਸ ਦੇ ਅੱਗੇ ਫਿੱਕੇ ਨੇ। ਸੋ ਇਹ ਰਸ ਉਸ ਜੀਵ ਨੂੰ ਆਉਣਾ ਸ਼ੁਰੂ ਹੋ ਜਾਂਦਾ ਜੋ ਜੀਵ ਸਿਮਰਨ ਦਾ ਭੋਜਨ ਛਕਦਾ। ਹੁਣ ਇਹਨਾਂ ਦੋਹਾਂ ਚੀਜ਼ਾਂ ਤੋਂ ਬਾਅਦ ਮਨ ਨੂੰ ਇਸ਼ਨਾਨ ਵੀ ਕਰਾਉਣਾ ਆ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ। ਹੁਣ ਮਾਲਕ ਦੀ ਯਾਦ ਦੇ ਵਿੱਚ ਰਹਿਣ ਵਾਲੇ ਜੀਵ ਦੇ ਮਨ ਦਾ ਇਸ਼ਨਾਨ ਆਪਣੇ ਆਪ ਹੋਈ ਜਾਂਦਾ। ਸੋ ਜੇ ਤੁਸੀਂ ਵੀ ਕੋਈ ਅਨੁਭਵ ਕਰਨਾ ਚਾਹੁੰਦੇ ਆ, ਦਰ ਨੂੰ ਖੋਲ੍ਹਣਾ ਚਾਹੁੰਦੇ ਆ, ਤਾਂ ਸਿਮਰਨ ਦਾ ਭੋਜਨ ਜ਼ਰੂਰ ਖਾਣਾ ਚਾਹੀਦਾ। ਇਹ ਭੋਜਨ ਹੁਣ ਤੋਂ ਹੀ ਖਾਣਾ ਸ਼ੁਰੂ ਕਰੋ। ਜਦ ਤੱਕ ਇਹ ਭੋਜਨ ਅੰਦਰ ਨਹੀਂ ਜਾਂਦਾ ਸਿਮਰਨ ਦਾ, ਹੈ ਨਾ, ਉਦੋਂ ਤੱਕ ਕੋਈ ਵੀ ਦਰ ਨਹੀਂ ਖੁੱਲ੍ਹਣਾ, ਨਾ ਹੀ ਕੋਈ ਅਨੁਭਵ ਹੋਣਾ। ਸੋ ਜੇ ਭੋਜਨ ਆਪਾਂ ਦਿਨ ਦੇ ਵਿੱਚ ਦੋ ਜਾਂ ਤਿੰਨ ਵਾਰ ਖਾਂਦੇ ਹਾਂ ਤਾਂ ਇਸ ਭੋਜਨ ਨੂੰ ਵੀ ਆਪਾਂ ਛਕਣਾ ਆ। ਇਸ ਭੋਜਨ ਦੇ ਵਿੱਚ ਬਹੁਤ ਆਨੰਦ ਆ ਤੇ ਬਹੁਤ ਸ਼ਾਂਤੀ ਆ।